ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਖਬਰ ਮੋਗਾ ਤੋਂ। ਮੋਗਾ ਦੇ ਵਿੱਚ ਆਪਰੇਸ਼ਨ ਸੰਧੂਰ ਦੇ ਚੱਲਦਿਆਂ ਵੱਡੀ ਕਾਰਵਾਈ ਕੀਤੀ ਗਈ ਆ। ਡਿਪਟੀ ਕਮਿਸ਼ਨਰ ਮੋਗਾ ਦੇ ਵੱਲੋਂ ਸਕੂਲ, ਕਾਲਜ, ਆਈਲੈਟ ਸੈਂਟਰ, ਨਿੱਜੀ ਸਕੂਲ ਸਾਰੇ ਬੰਦ ਕਰ ਦਿੱਤੇ ਗਏ ਨੇ ਤੇ ਸੋਮਵਾਰ ਤੱਕ ਜਿਹੜੇ ਸਕੂਲ ਆ ਉਹ ਬੰਦ ਕਰ ਦਿੱਤੇ ਗਏ ਨੇ। ਆਈਲੈਟ ਸੈਂਟਰ ਵੀ ਜਿਹੜੇ ਬੰਦ ਕਰ ਦਿੱਤੇ ਗਏ ਨੇ। ਤਸਵੀਰ ਤੁਹਾਨੂੰ ਅਸੀਂ ਨਾਲ ਦਿਖਾ ਰਹੇ ਹਾਂ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜੇ ਕਿ ਸਕੂਲ ਜਿਹੜੇ ਬੰਦ ਕੀਤੇ ਗਏ ਨੇ, ਉਹਨਾਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਆਈਲੈਟ ਸੈਂਟਰ ਨੇ, ਆਈਲੈਟ ਸੈਂਟਰ ਬੰਦ ਕੀਤੇ ਗਏ ਨੇ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਅਸੀਂ ਰੂਬਰੂ ਕਰ ਰਹੇ ਹਾਂ। ਅਸੀਂ ਗੱਲਬਾਤ ਕਰਾਂਗੇ ਬਾਘਾ ਪੁਰਾਣਾ ਦੇ ਮਸ਼ਹੂਰ ਜਿਹੜੀ ਸੰਸਥਾ ਹੈ ਆਈਲੈਟ ਸੈਂਟਰ ਦੀ, ਉਹਨਾਂ ਨਾਲ ਸਾਡੇ ਨਾਲ ਫਸਟ ਚੁਆਇਸ ਦੇ ਮਾਲਕ ਸਾਡੇ ਨਾਲ ਹੋਣਗੇ ਗੁਰਪਿਆਰ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੋ ਜਿਹੇ ਆਦੇਸ਼ ਆਇਆ, ਕਿਵੇਂ ਆਦੇਸ਼ ਆਇਆ, ਤੁਸੀਂ ਉਹਨਾਂ ਦੀ ਕਿੰਨੀ ਕੁ ਪਾਲਣਾ ਕਰ ਰਹੇ ਹੋ। ਸਾਡੇ ਨਾਲ ਜਿਹੜੇ ਫਸਟ ਚੁਆਇਸ ਜਿਹੜੀ ਕਿ ਬਾਘਾ ਪੁਰਾਣਾ ਦੀ ਮਸ਼ਹੂਰ ਸੰਸਥਾ ਜਿਹੜੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੀ ਪ੍ਰਸਿੱਧ ਸੰਸਥਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਜਿਹੜੇ ਆਦੇਸ਼ ਆਏ, ਉਹਨਾਂ ਨਾਲ ਗੱਲਬਾਤ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਮੌਜੂਦ ਹੋਣਗੇ ਇਸ ਟਾਈਮ ਗੁਰਪਿਆਰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਜਿਹੜੇ ਕਿ ਬਾਘਾ ਪੁਰਾਣਾ ਦੀ ਪ੍ਰਸਿੱਧ ਸੰਸਥਾ ਆਈਲੈਟ ਸੰਸਥਾ, ਉਹਨਾਂ ਦੇ ਜਿਹੜੇ ਮੁਖੀ ਸਾਡੇ ਨਾਲ ਨੇ ਗੁਰਪਿਆਰ, ਫਸਟ ਚੁਆਇਸ ਤੋਂ ਗੱਲਬਾਤ ਕਰਦੇ ਆ। ਗੁਰਪਿਆਰ, ਸਵਾਗਤ ਹੈ ਸਾਡਾ heaven ਇੰਡੀਆ 'ਚ।
ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ।
ਜੀ ਬਾਈ ਜੀ, ਜਿਹੜਾ ਕਿ ਤੁਹਾਨੂੰ ਜਿਹੜਾ ਰਾਤ ਲੈਟਰ ਇੱਕ ਤੁਹਾਡੇ ਅੱਗੇ ਆਈ ਹੋਊਗੀ, ਜਿਹੜਾ ਕਿ ਡੀਸੀ ਮੋਗਾ ਨੇ ਜਿਹੜੇ ਜਾਰੀ ਕੀਤੇ ਸਕੂਲ, ਕਾਲਜ, ਆਈਲੈਟ ਸੈਂਟਰ, ਜਿਹੜਾ ਕਿ ਤੁਸੀਂ ਆਈਲੈਟ ਸੈਂਟਰ ਹੁਣ ਸੋਮਵਾਰ ਤੱਕ ਪੱਕੇ ਤੌਰ ਤੇ ਬੰਦ ਕੀਤਾ।
ਹਾਂਜੀ। ਹਾਂਜੀ, ਬਿਲਕੁਲ। ਕੱਲ ਸ਼ਾਮ ਨੂੰ ਸਾਨੂੰ ਇੱਕ ਨੋਟਿਸ ਮਿਲ ਗਿਆ ਸੀਗਾ ਜਿਸ ਦੇ ਵਿੱਚ ਸਾਡੇ ਆਈਲੈਟ ਸੈਂਟਰ ਐਂਡ ਹੋਰ ਕੋਚਿੰਗ ਸੈਂਟਰ ਆ ਜਿਹੜੇ, ਤਾਂ ਉਹ ਸੋਮਵਾਰ ਤੱਕ ਬੰਦ ਰਹਿਣਗੇ ਅਗਲੇ ਹੁਕਮਾਂ ਤੱਕ।
ਜੀ। ਜੀ। ਜੀ, ਤੁਸੀਂ ਬੱਚਿਆਂ ਨੂੰ ਇਹਦੇ ਬਾਰੇ ਦੱਸ ਦਿੱਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹਾਲਾਤ ਇਸ ਟਾਈਮ ਬਣੇ ਹੋਏ ਉਹਦੇ ਲਈ ਤੁਸੀਂ ਕੀ ਪ੍ਰਤੀਕਿਰਿਆ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਅਸੀਂ ਇਹੀ ਪ੍ਰਤੀਕਿਰਿਆ ਸਾਡੀ ਕਿ ਅਸੀਂ ਦੇਸ਼ ਦੇ ਨਾਲ ਹੈ। ਜਿਸ ਤਰ੍ਹਾਂ ਵੀ ਸਰਕਾਰ ਸਾਨੂੰ ਹੁਕਮ ਕਰੂਗੀ ਜਾਂ ਜਿਹੜਾ ਪ੍ਰਸ਼ਾਸਨ ਹੁਕਮ ਕਰੂਗਾ, ਅਸੀਂ ਉਹਦੀ ਪਾਲਣਾ ਕਰਾਂਗੇ।
ਜੀ।
ਔਰ ਜੇ ਕਿਸੇ ਤਰੀਕੇ ਦੀ ਕੋਈ ਜ਼ਰੂਰਤ ਹੈ ਜਾਂ ਅਸੀਂ ਕੋਈ ਕੰਮ ਕਰ ਸਕਦੇ ਹਾਂ ਦੇਸ਼ ਦੇ ਪ੍ਰਤੀ, ਤਾਂ ਅਸੀਂ ਉਹਦੇ ਲਈ ਵੀ ਹਮੇਸ਼ਾ ਤਿਆਰ।
ਜੀ। ਜੀ, ਬਹੁਤ ਬਹੁਤ ਧੰਨਵਾਦ ਗੁਰਪਿਆਰ। ਸਾਡੇ ਨਾਲ ਸੀ ਗੁਰਪਿਆਰ ਜਿਹੜੇ ਕਿ ਇਸ ਟਾਈਮ ਫਸਟ ਚੁਆਇਸ ਸੰਸਥਾ ਚਲਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਆ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ।